247 ਕਿਲੋ ਹੀਰੋਇਨ ਤੇ ਹੋਰ ਬਾਕੀ ਫਾਰਮਾ ਡਰੱਗਸ ਤੇ ਹੋਰ ਚੀਜ਼ਾਂ ਰਿਕਵਰ ਹੋਈਆਂ। ਡਰੱਗ ਮਨੀ ਨਾਲ ਬਣਾਈਆਂ ਹੋਈਆਂ ਚੀਜ਼ਾਂ, ਉਹਨਾਂ ਦੀ ਕੋਈ ਜਗ੍ਹਾ ਨਹੀਂ ਹੈ ਸਾਡੀ ਸਿਵਲਾਈਜ਼ਡ ਸੁਸਾਇਟੀ। 14ਵੀਂ ਅੱਜ ਡੈਮੋਲੀਸ਼ਨ ਹੈਗੀ ਹੈ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ। ਇਹਦੇ ਖਿਲਾਫ 7 ਮੁਕੱਦਮੇ ਦਰਜ ਹੈ। ਇਹਦਾ ਜਿਹੜਾ ਭਰਾ ਹੈ ਜਸਵੀਰ ਸਿੰਘ, ਉਹ ਵੀ ਬੜਾ ਨੋਟੋਰੀਅਸ ਗੈਂਗਸਟਰ ਹੈ ਜੋ ਇਸ ਵੇਲੇ ਜੇਲ੍ਹ 'ਚ ਹੈ। 37 ਮੁਕੱਦਮੇ ਉਹਦੇ ਖਿਲਾਫ ਦਰਜ ਹੈ ਵੱਖ-ਵੱਖ ਧਾਰਾਵਾਂ ਦੇ। 7/4/2012 ਤੋਂ ਪਹਿਲਾ ਮੁਕੱਦਮਾ ਇਹਦੇ ਖਿਲਾਫ ਦਰਜ ਹੈ। 250 ਗ੍ਰਾਮ ਸਮੈਕ ਜਿਹੜੀ ਰਿਕਵਰ ਕੀਤੀ ਗਈ ਸੀ। ਸਾਡਾ ਗੁਆਂਢੀ ਮੁਲਕ ਇਸ ਕੰਮ 'ਚ ਲੱਗਿਆ ਹੀ ਰਹਿੰਦਾ ਹੈ, ਕੋਸ਼ਿਸ਼ ਕਰਦੇ ਰਹਿੰਦੇ ਉਹ ਡਰੱਗ ਦੀ ਜਿਹੜੀ ਸਪਲਾਈ ਹੈ। ਆਪਾਂ 1 ਜਨਵਰੀ ਤੋਂ ਦੇਖੀਏ ਤੇ 247 ਕਿਲੋ ਹੀਰੋਇਨ ਤੇ ਹੋਰ ਬਾਕੀ ਫਾਰਮਾ ਡਰੱਗਸ ਤੇ ਹੋਰ ਚੀਜ਼ਾਂ ਰਿਕਵਰ ਹੋਈਆਂ। ਔਰ ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਲੀਗਲ ਕਰਾਰ ਦਿੱਤੇ ਗਏ ਸਟਰਕਚਰਸ ਨੇ, ਘਰ ਨੇ, ਉਹਨਾਂ ਨੇ ਸਾਡੇ ਤੋਂ ਪੁਲਿਸ ਫੋਰਸ ਮੰਗਦੇ ਆ ਤੇ ਅਸੀਂ ਆਪ ਆ ਕੇ ਦੇਈਦੀ ਹੈ, ਸੋ that message clear ਚੱਲ ਜੇ ਕਿ ਜਿਹੜਾ ਡਰੱਗ ਮਨੀ ਨਾਲ ਬਣਾਈਆਂ ਹੋਈਆਂ ਚੀਜ਼ਾਂ, ਉਹਨਾਂ ਦੀ ਕੋਈ ਜਗ੍ਹਾ ਨਹੀਂ ਹੈ ਸਾਡੀ ਸਿਵਲਾਈਜ਼ਡ ਸੁਸਾਇਟੀ 'ਚ ਔਰ ਇਲੀਗੈਲਿਟੀ ਦਾ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ। ਸੋ ਇਹ 14ਵੀਂ ਅੱਜ ਡੈਮੋਲੀਸ਼ਨ ਹੈਗੀ ਹੈ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਤੇ ਪੁਲਿਸ ਇਮਦਾਦ ਸਾਡੇ ਤੋਂ ਮੰਗੀ ਸੀ ਉਹਨਾਂ ਨੇ, ਅਸੀਂ ਉੱਥੇ ਆਏ ਹਾਂ। ਇਹਦੇ 'ਚ ਚੰਦ ਸਿੰਘ ਸਨ of ਲਾਭ ਸਿੰਘ ਦਾ ਘਰ ਹੈ ਅਨਗੜ੍ਹ ਦਾ, ਗੇਟ ਹਕੀਮਾ ਪੁਲਿਸ ਸਟੇਸ਼ਨ 'ਚ। ਇਹਦੇ ਖਿਲਾਫ 7 ਮੁਕੱਦਮੇ ਦਰਜ ਹੈ, ਪ੍ਰੀਵੈਂਟਿਵ ਐਕਸ਼ਨ ਵੀ ਹੋਇਆ ਔਰ ਕਾਫੀ ਨੋਟੋਰੀਅਸ ਬੰਦਾ ਹੈ। ਇਸ ਤੋਂ ਇਲਾਵਾ ਇਹਦਾ ਜਿਹੜਾ ਭਰਾ ਹੈ ਜਸਵੀਰ ਸਿੰਘ, ਉਹ ਵੀ ਬੜਾ ਨੋਟੋਰੀਅਸ ਗੈਂਗਸਟਰ ਹੈ ਜੋ ਇਸ ਵੇਲੇ ਜੇਲ੍ਹ 'ਚ ਹੈ। 37 ਮੁਕੱਦਮੇ ਉਹਦੇ ਖਿਲਾਫ ਦਰਜ ਹੈ ਵੱਖ-ਵੱਖ ਧਾਰਾਵਾਂ ਦੇ। ਔਰ ਸਾਰਾ ਜਿਹੜਾ ਇਹ ਚੰਦ ਸਿੰਘ ਤੇ ਇਹਦੀ ਜਿਹੜੀ ਫੈਮਿਲੀ ਹੈ, ਇਸ ਕੰਮ 'ਚ ਲੱਗੀ ਹੋਈ ਹੈ। ਔਰ ਇਹਨਾਂ ਦੇ ਖਿਲਾਫ ਜਿਹੜੇ ਲੇਟੈਸਟ ਮੁਕੱਦਮਾ ਹੈਗਾ 2025 ਦਾ ਹੈ, 275 ਨੰਬਰ 2/10/2025, ਲੇਟੈਸਟ ਇਸੇ ਮਹੀਨੇ ਦਾ ਹੈਗਾ, ਜਿਸ 'ਚ ਕਿ 10 ਗ੍ਰਾਮ ਹੀਰੋਇਨ ਵੀ ਇਹ ਤੋਂ ਬਰਾਮਦ ਹੋਈ ਸੀ। ਜੇ ਆਪਾਂ ਇਹਦੀ ਪੁਰਾਣੀ ਹਿਸਟਰੀ ਦੇਖੀਏ ਤਾਂ 2011 ਤੋਂ ਇਹਦੇ ਖਿਲਾਫ ਫੌਜਦਾਰੀ ਮੁਕੱਦਮੇ ਦਰਜ ਨੇ। ਤੇ ਇਸ ਤੋਂ ਇਲਾਵਾ ਜਿਹੜੀ ਮੇਨ ਐਨਡੀਪੀਐਸ ਦਾ ਕੰਮ ਹੈ, ਉਹ 7/4/2012 ਤੋਂ ਪਹਿਲਾ ਮੁਕੱਦਮਾ ਇਹਦੇ ਖਿਲਾਫ ਦਰਜ ਹੈ ਗੇਟ ਹਕੀਮਾ ਪੁਲਿਸ ਸਟੇਸ਼ਨ, ਜਿੱਥੇ ਕਿ ਕਮਰਸ਼ੀਅਲ ਕੁਆਂਟੀਟੀ ਜਿਹੜੀ ਹੈ, ਸੌਰੀ, 250 ਗ੍ਰਾਮ ਸਮੈਕ ਜਿਹੜੀ ਰਿਕਵਰ ਕੀਤੀ ਗਈ ਸੀ। ਉਸ ਤੋਂ ਇਲਾਵਾ ਕਮਰਸ਼ੀਅਲ ਕੁਆਂਟੀਟੀ ਦਾ ਤਰਨਤਾਰਨ ਦਾ ਮੁਕੱਦਮਾ ਹੈਗਾ ਔਰ ਉਸ ਤੋਂ ਇਲਾਵਾ ਗੇਟ ਹਕੀਮਾ 'ਚ ਹੀ ਇਹਦੇ ਅਲੱਗ-ਅਲੱਗ ਹੀਰੋਇਨ ਦੇ ਮੁਕੱਦਮੇ ਦਰਜ ਨੇ। ਤੇ ਸਾਡੀ ਜਿਹੜੀ ਕਮਿਸ਼ਨਰੇਟ ਪੁਲਿਸ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਸਾਡੇ ਸਟੇਟ ਵੱਲੋਂ, ਸੀਐਮ ਸਾਹਿਬ ਵੱਲੋਂ ਬਣਾਈ ਹੈ, ਉਹਦੇ ਉੱਤੇ ਇਸੇ ਤਰ੍ਹਾਂ ਕੰਮ ਕਰਦੇ ਹਾਂ। ਇਸ ਤੋਂ ਇਲਾਵਾ ਬਹੁਤ ਸਾਰੀਆਂ ਪ੍ਰਾਪਰਟੀਆਂ ਫਰੀਜ਼ ਵੀ ਕੀਤੀਆਂ ਜਾ ਰਹੀਆਂ ਔਰ ਕੰਪੀਟੈਂਟ ਅਥਾਰਟੀ ਦਿੱਲੀ ਰਾਹੀਂ ਉਹਨਾਂ ਨੂੰ ਅਸੀਂ ਜਿਹੜਾ ਫਰੀਜ਼ ਕਰਾ ਕੇ ਨੋਟਿਸ ਦਿੰਨੇ ਆ, ਰੈਵਨਿਊ ਨੂੰ ਦੱਸਿਆ ਜਾਂਦਾ ਹੈ ਔਰ ਉਹਦਾ ਅਗਲਾ ਜਿਹੜਾ ਪ੍ਰੋਸੈਸ ਹੈਗਾ ਫੋਰਫੀਚਰ ਦਾ, ਉਹ ਵੀ ਅਸੀਂ ਉਹਨੂੰ ਵੀ ਅਡਾਪਟ ਕਰਦੇ ਹਾਂ।
ਸਰ, ਕੁਝ ਠੱਲ ਪਈ ਹੈ ਜੀ ਜਿਹੜੇ ਲੋਕ ਨੇ, ਕੀ ਲੱਗਦਾ ਹਜੇ ਵੀ ਉਹਨਾਂ ਕੀ ਕੰਮ ਚੱਲ ਰਿਹਾ ਜੀ?
ਨਹੀਂ, ਦੇਖੋ, ਬਹੁਤ ਫਰਕ ਹੈ। ਮੇਰੇ ਮੁਤਾਬਕ ਤਾਂ ਅਵੇਲੇਬਿਲਟੀ ਔਨ ਸਟਰੀਟ ਘੱਟ ਹੈ, ਤਾਂ ਹੀ ਫਾਰਮਾਸਿਊਟੀਕਲ ਡਰੱਗਸ ਤੁਸੀਂ ਦੇਖੋ ਉਹਦੀ ਰਿਕਵਰੀ ਬਹੁਤ ਲੱਖਾਂ 'ਚ ਆਈ ਹੈ ਔਰ ਸਾਡੇ ਕਮਿਸ਼ਨਰੇਟ ਦੇ ਵਿੱਚ ਐਡੀ ਵੱਡੀਆਂ ਰਿਕਵਰੀਆਂ ਨਹੀਂ ਹੋਈਆਂ ਪਹਿਲਾਂ, ਜਿਨ੍ਹਾਂ ਨੂੰ ਅਸੀਂ ਜਾ ਕੇ ਇੰਟਰ ਸਟੇਟ ਯੂਪੀ, ਗੁਜਰਾਤ ਔਰ ਮੱਧ ਪ੍ਰਦੇਸ਼ ਦੇ ਵਿੱਚ ਵੀ ਜਾ ਕੇ ਰਿਕਵਰੀਆਂ ਕੀਤੀਆਂ, ਇੱਥੋਂ ਡਰੱਗ ਇੰਸਪੈਕਟਰ ਲੈ ਕੇ ਜਾ ਕੇ। ਬਾਕੀ ਜਿਹੜਾ ਕ੍ਰਾਸ ਬਾਰਡਰ ਡਰੋਨ ਦਾ ਕੰਮ ਹੈਗਾ, ਉਹ ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਮਤਲਬ ਸਾਡਾ ਗੁਆਂਢੀ ਮੁਲਕ ਇਸ ਕੰਮ 'ਚ ਲੱਗਿਆ ਹੀ ਰਹਿੰਦਾ ਹੈ ਔਰ ਪੁਸ਼ਿੰਗ ਕਰਦੇ ਰਹਿੰਦੇ ਉਹ ਡਰੱਗ ਦੀ ਜਿਹੜੀ ਸਪਲਾਈ ਹੈ। ਬਟ ਪੂਰੀ ਤਰ੍ਹਾਂ ਸਤਰਕ ਹਾਂ ਅਸੀਂ ਔਰ ਰਿਕਵਰੀਜ਼ ਵੀ ਸ਼ੋਅ ਕਰਦੀਆਂ ਕਿ ਕਿੰਨਾ ਇਨਫੋਰਸਮੈਂਟ ਦੇ ਉੱਤੇ ਸਟਰੋਂਗ ਕੰਮ ਹੋ ਰਿਹਾ।
ਠੀਕ ਹੈ। ਲੱਗਦਾ ਨਹੀਂ ਕਿ ਅਵੇਅਰਨੈਸ ਕੈਂਪ ਹੋਰ ਜ਼ਰੂਰੀ ਚਾਹੀਦਾ ਲੋਕਾਂ ਨੂੰ ਅਵੇਅਰ, ਕਿਉਂਕਿ ਨੌਜਵਾਨ ਖਾਸ ਕਰਕੇ ਇਸ ਪਾਸੇ ਲੱਗ ਰਹੇ ਨੇ?
ਦੇਖੋ, ਮੈਂ ਸਮਝਦਾ ਕਿ ਕਾਫੀ ਅੱਗੇ ਨਾਲੋਂ ਫਰਕ ਹੈ। ਜੇ ਓਟ ਸੈਂਟਰ ਦੀਆਂ ਫਿਗਰ ਦੇਖੀਏ, ਡੀ ਐਡਿਕਸ਼ਨ 'ਚ ਵੀ ਅਸੀਂ ਬਹੁਤ ਸਾਰੇ ਮਰੀਜ਼ ਦਾਖਲ ਕਰਾਏ। ਅੱਜ ਹੀ ਮੈਂ ਸਵੇਰੇ ਦੇਖ ਰਿਹਾ, 3000 ਪਲੱਸ ਅਸੀਂ ਦਾਖਲ ਕਰਾ ਚੁੱਕੇ ਹਾਂ ਡੀ ਐਡਿਕਸ਼ਨ ਸੈਂਟਰ 'ਚ ਪੁਲਿਸ ਵੱਲੋਂ। ਓਟ ਸੈਂਟਰ ਦੇ ਵਿੱਚ ਵੀ ਮੇਰੇ ਖਿਆਲ 250, 2500 ਦੇ ਕਰੀਬ ਜਿਹੜੇ ਰਜਿਸਟਰ ਹੋ ਚੁੱਕੇ ਆ। ਸੋ ਜਿਹੜੀ ਇੰਨੀ ਉੱਥੇ ਜਾਣਾ, ਇਹ ਸ਼ੋਅ ਕਰਦਾ ਕਿ ਸਟਰੀਟ ਦੇ ਉੱਤੇ ਇੱਕ ਤਾਂ ਅਵੇਲੇਬਿਲਟੀ ਘੱਟ ਹੈ, ਇੱਕ ਲੋਕਾਂ ਦੇ ਵਿੱਚ ਜਾਗਰੂਕਤਾ ਦਾ ਜਿਹੜਾ ਅਸਰ ਆ ਰਿਹਾ, ਉਹ ਤਾਂ ਹੀ ਆਪਣੇ ਆਪ ਨੂੰ ਡੀ ਐਡਿਕਟ ਕਰਵਾ ਰਹੇ।
ਤਾਂ ਸਰ, ਜਿਹੜੀ ਜਗ੍ਹਾ ਢਾਈ ਗਈ ਹੈ, ਪੁਲਿਸ ਨੂੰ ਕਿੰਨੀ ਕੁ ਮੁਸ਼ਕਲ ਆ ਰਹੀ ਹੈ ਜੀ ਇਹਦੇ ਵਿੱਚ? ਕਹਿੰਦੇ ਕਿ ਬਹੁਤ ਸਾਰਾ ਨਸ਼ਾ ਜਿਹੜਾ ਨੌਜਵਾਨਾਂ ਦੇ ਵੱਲੋਂ ਆ ਕੇ ਵੇਚਣ ਦਾ ਕੰਮ ਕੀਤਾ ਜਾਂਦਾ ਜੀ ਇੱਥੇ।
ਨਹੀਂ, ਮੁਸ਼ਕਲ ਕੋਈ ਨਹੀਂ ਹੈ। ਤੁਹਾਡੇ ਸਾਹਮਣੇ ਆਪਾਂ ਖੜੇ ਹਾਂ। ਮੈਂ ਤਾਂ ਆਪ ਸੀਨੀਅਰ ਮੋਸਟ ਆਫੀਸਰ ਹਾਂ ਡਿਸਟ੍ਰਿਕਟ ਦਾ, ਅਸੀਂ ਆਪ ਖੜੇ ਹਾਂ। ਮਿਊਨਿਸਪਲ ਕਾਰਪੋਰੇਸ਼ਨ ਦੇ ਆਫੀਸਰਸ ਆਏ ਹੋਏ ਆ। ਉਹਨਾਂ ਦਾ ਜਿਹੜਾ ਆਰਡਰ ਸੀ ਪੁਲਿਸ ਇਮਦਾਦ ਦਾ, ਉਹਨੂੰ ਆਪ ਮੈਂ ਖੁਦ ਆਪਣੇ ਲੈਵਲ ਤੇ ਆ ਕੇ ਇੰਪਲੀਮੈਂਟ ਕਰਾ ਰਿਹਾ ਔਰ ਉਹਨਾਂ ਨੂੰ ਪੂਰਾ ਹੀ ਸਹਿਯੋਗ ਦੇ ਰਹੇ ਹਾਂ।
ਤਾਂ ਸਰ, ਬੈਕ ਸਾਈਡ ਤੇ ਹੋਰ ਵੀ ਜਿਹੜੀ ਜਗ੍ਹਾ ਉਹ ਵੀ ਸਾਰੀ ਇੱਦਾਂ ਹੀ ਡਿਮੋਲਿਸ਼ ਕੀਤੀ ਜਾਏਗੀ ਜੀ?
ਮਤਲਬ ਬਿਲਕੁਲ, ਜੋ ਇਲੀਗੈਲਿਟੀ ਹੈ, ਜੋ ਕਾਰਪੋਰੇਸ਼ਨ ਸਮਝਦੀ ਹੈ ਕਿ ਇਲੀਗਲ ਹੈ, ਉਹਨੂੰ ਜ਼ਰੂਰ ਢਾਇਆ ਜਾਏਗਾ।
ਸਰ, ਪਰਿਵਾਰ ਕਹਿ ਰਹੇ ਕਿ ਸਾਡੇ ਤੇ ਕੋਈ ਪਰਚਾ ਨਹੀਂ ਦਰਜ ਤੇ ਜਿਹੜੀ ਜਗ੍ਹਾ ਹੈਗੀ ਹੈ ਇਹ ਸਾਡੀ ਹੈ ਨਹੀਂ।
ਚਲੋ ਦੇਖੋ, ਇਹ ਚੀਜ਼ਾਂ ਤਾਂ ਉਹਨਾਂ ਨੇ ਨੋਟਿਸ ਦੇ ਵਿੱਚ ਕੰਪੀਟੈਂਟ ਅਥਾਰਟੀ ਨੂੰ ਦੱਸਣੀਆਂ ਸੀ। ਸਾਡਾ ਤਾਂ ਉਹ ਕੋਈ ਕੰਮ ਨਹੀਂ। ਅਸੀਂ ਤਾਂ ਬੇਸਿਕਲੀ ਪੁਲਿਸ ਹੈਲਪ ਦੇਣ ਵਾਸਤੇ ਇੱਥੇ ਆਏ ਹਾਂ। ਇਹ ਸਾਰਾ ਪ੍ਰੋਸੀਜਰ ਫੋਲੋ ਹੋ ਕੇ ਹੀ ਆਰਡਰ ਹੁੰਦੇ ਨੇ।